ਸਾਡੇ ਮਹਿਮਾਨ ਪ੍ਰੋਗਰਾਮ ਵਿੱਚ ਅੱਜ ਨਵੀਂ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਜੋ ਹਨ ਜਸਵਿੰਦਰ ਕੌਰ ਖਾਲਸਾ, ਜ਼ਿਲ੍ਹਾ ਸ਼ਹਿਰੀ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਬਾਦਲ। ਸਤਿ ਸ੍ਰੀ ਅਕਾਲ ਜੀ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ।
ਹੋਰ ਸੁਣਾਓ?
ਕਰਦੇ ਹਾਂ।
ਕਿਸ ਤਰ੍ਹਾਂ, ਸਭ ਠੀਕ ਠਾਕ, ਵਧੀਆ?
ਠੀਕ ਠਾਕ, ਕਿਰਪਾ ਮਹਾਰਾਜ ਦੀ, ਸੱਚੇ ਪਾਤਸ਼ਾਹ ਦੀ।
ਠੀਕ ਹੈ, ਚਲੋ, ਜਿਸ ਤਰ੍ਹਾਂ ਕਿ ਹੁਣ ਸਾਨੂੰ ਪਤਾ, ਹੁਣ 2024 ਦੀ ਐਮਪੀ ਇਲੈਕਸ਼ਨ ਦਾ ਬਿਗਲ ਵੱਜ ਗਿਆ। ਚੋਣ ਅਖਾੜੇ ਵਿੱਚ ਤਕਰੀਬਨ ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਪਹੁੰਚਾ ਦਿੱਤੇ ਹਨ ਤੇ ਬੀਜੇਪੀ ਦਾ ਹਜੇ ਕੈਂਡੀਡੇਟ ਅਨਾਉਂਸ ਹੋਣਾ ਰਹਿ ਗਿਆ, ਉਹ ਵੀ ਅੱਜ ਕੱਲ੍ਹ 'ਚ ਚਿਹਰਾ ਸਾਹਮਣੇ ਆਪਣੇ ਆ ਜਾਊਗਾ। ਹੁਣ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਆ, ਇਹ ਬਹੁਤ ਵੱਡੀ ਪਾਰਟੀ ਆ ਤੇ ਬਹੁਤ ਪੁਰਾਣੀ ਪਾਰਟੀ ਆ।
ਹਾਂਜੀ।
ਇਹਦੇ ਬਾਰੇ ਇੱਕ ਚਾਨਣਾ ਪਾਓ ਕਿ ਇਹਦੇ ਵਿਕਾਸ ਕਿਵੇਂ ਸੀ, ਕਿਵੇਂ ਕੰਮ ਕੀਤੇ ਗਏ ਇਸ ਪਾਰਟੀ ਦੌਰਾਨ।
ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ ਜੀ, ਇਹ ਬਹੁਤ ਮਹਾ ਪੁਰਾਣੀ ਪਾਰਟੀ ਹੈ, ਬਹੁਤ ਮਹਾ ਪਾਰਟੀ। ਇਹਦੇ ਵਰਗਾ ਕੋਈ ਪਾਰਟੀ ਨਾ ਬਣ ਸਕਦੀ ਹੈ, ਨਾ ਬਣਨਾ। ਚਾਹੇ ਜਿੰਨੀਆਂ ਮਰਜ਼ੀ ਸਰਕਾਰਾਂ ਆਈ ਜਾਂਦੀਆਂ ਨੇ, ਜਾਈ ਜਾਂਦੀਆਂ ਨੇ, ਨਾ ਜਿੰਨਾ ਸ਼੍ਰੋਮਣੀ ਅਕਾਲੀ ਦਲ ਨੇ ਵਿਕਾਸ ਕੀਤਾ ਕੰਮਾਂ ਦਾ, ਨਹੀਂ ਕੋਈ ਕਰ ਸਕਦਾ, ਨਾ ਕਰਿਆ, ਕਰਨਾ, ਨਾ ਹੋਣਾ ਅੱਗੇ ਨੂੰ। ਵੀ ਅਸੀਂ ਤਾਂ ਇਹੀ ਗੱਲ ਸਮਝਦੇ ਹਾਂ ਵੀ ਮੁੜ ਕੇ ਸਾਡਾ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ, ਵੀ ਇਹੀ ਅੱਗੇ ਬੇਨਤੀ ਕਰਦੇ ਆ ਵੀ ਇਹੀ ਅੱਗੇ ਆਵੇ, ਇਸੇ ਦੀ ਸਰਕਾਰ ਬਣੇ, ਇਸੇ ਦੀ ਅਸੀਂ 13 ਦੀਆਂ 13 ਸੀਟਾਂ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੀਆਂ 13 ਨਾਲ ਜ਼ੀਰੋ ਲੱਗੇ, 13 ਦੀਆਂ 13 ਜਿੱਤ ਕੇ ਜਾਣ ਜੀ। ਵੀ ਇਹ ਲੋਕਾਂ ਦੇ ਭਲਾ ਸੋਚਦੇ ਨੇ, ਵਿਕਾਸ ਸੋਚਦੇ ਨੇ, ਹਰ ਇੱਕ ਦੇ ਬਾਰੇ, ਹਰ ਇੱਕ ਦੇ ਕੰਮਾਂ ਬਾਰੇ ਸੋਚਦੇ ਨੇ।
ਯਾਨੀ ਕਿ ਤੁਹਾਡੇ ਕਹਿਣ ਦਾ ਭਾਵ ਕਿ ਸ਼੍ਰੋਮਣੀ ਅਕਾਲੀ ਦਲ ਹੀ ਇੱਕ ਐਦਾਂ ਦੀ ਪਾਰਟੀ ਆ ਜਿਹੜੀ ਹਰ ਇੱਕ ਵਾਸਤੇ ਸੋਚਦੀ ਆ, ਹਰ ਇੱਕ ਦੇ ਵਿਕਾਸ ਲਈ ਸੋਚਦੀ ਆ।
ਹਰ ਇੱਕ ਦੇ ਇਹੀ ਸੋਚਦੀ ਹੈ ਜੀ। ਜਿਵੇਂ ਹੁਣ ਸਾਡੀ ਧੂਰੀ ਦਾ ਵਿਕਾਸ ਹੋਇਆ ਕੰਮਾਂ ਦਾ, ਦੇਖੋ ਦੋ ਦੋ ਸਰਕਾਰਾਂ ਆ ਗਈਆਂ, ਕਾਂਗਰਸ ਦੀ ਵੀ ਆ ਚੁੱਕੀ ਕੈਪਟਨ ਸਾਹਿਬ, ਤੇ ਹੁਣ ਭਗਵੰਤ ਮਾਨ ਸਾਹਿਬ ਚੱਲ ਰਹੇ ਨੇਗੇ। 2 ਸਾਲ ਹੋ ਗਏ ਭਗਵੰਤ ਮਾਨ ਸਾਹਿਬ ਨੇ, ਇੱਕ ਸਿਰਫ ਆਹ ਸੂਆ ਪੱਕਾ ਹੋਇਆ, ਹੋਰ ਕੋਈ ਕੰਮ ਹੀ ਨਹੀਂ ਹੋਇਆ।
ਯਾਨੀ ਕਿ ਇਸ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਹੋਇਆ?
ਹੋਰ ਕੋਈ ਕੰਮ ਨਹੀਂ ਹੋਇਆ ਜੀ, ਇੱਕ ਸੂਆ ਪੱਕਾ ਜ਼ਰੂਰ ਹੋ ਗਿਆ। ਕਿੱਡੀ ਉਹਦੀ ਵਿਕਾਸ ਦੀ ਗੱਲ ਹੈ, ਜਿਹੜੇ ਦੁਨੀਆ ਫਾਟਕ ਲੱਗਦੇ ਨੇ ਸਾਡੇ ਉੱਥੇ, ਬੁੜੇ ਠੇਰੇ ਕੀ ਵਿਚਾਰੇ ਗਰੀਬ ਗੁਰਬੇ ਇੰਨੇ ਖੜੇ ਨੇ, 2-2 ਘੰਟੇ ਫਾਟਕ ਨਹੀਂ ਖੁੱਲਦੇ। ਸ਼ਹਿਰ ਦੇ ਵਿੱਚੋਂ ਇਧਰੋਂ ਦਫ਼ਤਰਾਂ ਦੇ ਕੰਮ ਨੇ, ਅਫਸਰਾਂ ਦੇ ਫੋਨ ਆਈ ਜਾਂਦੇ ਨੇ, ਆਓ ਜੀ ਜਲਦੀ। ਅਫਸਰ ਨੇ ਵੇਟ ਨਹੀਂ ਕਰਨੀ ਹੁੰਦੀ, ਪਬਲਿਕ ਨੇ ਵੇਟ ਅਫਸਰ ਦੀ ਕਰਨੀ ਹੁੰਦੀ ਹੈ ਜਾ ਕੇ।
ਯਾਨੀ ਕਿ ਕਈ
ਉਧਰੋਂ ਸਾਡੇ ਫਾਟਕ ਲੱਗ ਜਾਂਦੇ ਨੇ। ਇਹ ਜਿਹੜਾ ਸੂਏ ਦਾ ਕੰਮ ਸੀ, ਇਹਦੇ ਨਾਲੋਂ ਤਾਂ ਜੇ ਸਾਡਾ ਫਾਟਕਾਂ ਆਲਾ ਬਣ ਜਾਂਦਾ ਪੁਲ, ਉਹਦੇ ਨਾਲ ਬਹੁਤ ਦੁਨੀਆ ਨੂੰ ਉਹਦੇ ਨਾਲ ਰਿਲੀਫ ਮਿਲਣੀ ਸੀ। ਹਰ ਇੱਕ ਲੇਡੀਜ਼ ਦੇ, ਹਰ ਇੱਕ ਜੈਂਟਸ ਦੇ ਡਿਸਕਾਂ ਦੀਆਂ ਪ੍ਰੋਬਲਮਾਂ, ਗੋਡਿਆਂ ਦੀਆਂ ਪ੍ਰੋਬਲਮਾਂ, ਇਹਦੇ ਬਾਰੇ ਤਾਂ ਕੋਈ ਸੋਚਦੇ ਨਹੀਂ ਹੈਗਾ।
ਯਾਨੀ ਕਿ ਉਹ ਫਾਟਕ ਨੂੰ ਝੁੱਕ ਕੇ ਜਾਣਾ ਪੈਂਦਾ, ਉਹਦੇ ਕਰਕੇ ਫਿਰ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।
ਉਹਦਾ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ, ਖੜੇ ਰਹਿੰਦੇ ਨੇ ਜੀ 2-2 ਘੰਟੇ ਫਾਟਕ ਲੱਗੇ ਰਹਿੰਦੇ ਨੇ। ਸਾਡੇ ਧੂਰੀ ਦਾ ਵਿਕਾਸ ਹੁਣ ਕੋਈ ਨਹੀਂ ਹੋ ਰਿਹਾ। ਜੋ ਸਾਡੀ ਪਾਰਟੀ ਸੀ ਮਹਾ ਪਾਰਟੀ ਅਕਾਲੀ ਦਲ, ਉਹ ਕੰਮ ਕਰ ਗਏ ਬਾਦਲ ਸਾਹਿਬ ਸਾਡੇ, ਬਹੁਤ ਵਧੀਆ ਉਹਨਾਂ ਨੇ ਕੰਮ ਕੀਤਾ। ਉਹਨਾਂ ਵਰਗੇ ਨਾ ਕੰਮ ਹੋਣੇ ਨੇ ਨਾ ਅੱਗੇ ਹੋਏ ਨੇ। ਉਹਨਾਂ ਨੇ ਪਿੰਡ-ਪਿੰਡ ਜਾ ਕੇ, ਇੱਕ ਜੇ ਐਮਸੀ ਜਿੱਤ ਜਾਂਦਾ ਉਹਨੂੰ ਵੀ ਹੰਕਾਰ ਆ ਜਾਂਦਾ ਵੀ ਮੈਂ ਐਮਸੀ ਆ, ਉਹ ਵੀ ਨਹੀਂ ਗੱਲ ਕਰਦਾ। ਜੋ ਬਾਦਲ ਸਾਹਿਬ ਨੇ ਪਿੰਡ-ਪਿੰਡ ਸੰਗਤ ਦਰਸ਼ਨ ਕੀਤਾ, ਹਰ ਇੱਕ ਨੂੰ ਕਾਕਾ ਜੀ ਕਹਿ ਕੇ, ਹਰ ਇੱਕ ਨੂੰ ਸਰਪੰਚ ਸਾਹਿਬ ਕਹਿ ਕੇ, ਉਹਨਾਂ ਦੀ ਬੋਲੀ ਇੰਨੀ ਮਿੱਠੀ ਸੀ, ਹਰ ਇੱਕ ਨੂੰ ਪਿਆਰ ਨਾਲ ਰੱਖਦੇ ਤੇ ਚਾਹੇ ਕੋਈ ਛੋਟਾ ਸੀ ਚਾਹੇ ਕੋਈ ਵੱਡਾ ਸੀ, ਉਹਨੂੰ ਸਾਰੀ ਸੰਗਤ ਇੱਕ ਸਾਰ ਦਿੰਦੀ ਸੀ। ਕਾਕਾ ਜੀ ਤੋਂ ਬਿਨਾਂ ਕਿਸੇ ਨਾਲ ਗੱਲ ਨਹੀਂ ਸੀ ਕਰਦੇ। ਬਾਦਲ ਸਾਹਿਬ ਦੀ ਤਾਂ ਬਹੁਤ ਵੱਡੀ ਦੇਣ ਹੈ।
ਯਾਨੀ ਕਿ ਪੂਰਾ ਮਾਣ ਸਤਿਕਾਰ ਤੇ ਇੱਜ਼ਤ ਦਿੰਦੇ ਸੀ ਵੱਡੇ ਤੇ ਛੋਟੇ ਨੂੰ।
ਪੂਰਾ ਵੱਡੇ ਤੋਂ ਛੋਟੇ ਨੂੰ ਪੂਰਾ ਮਾਨ ਸਤਿਕਾਰ ਮਿਲਦਾ ਸੀ ਜੀ। ਹੁਣ ਅਸੀਂ ਵੀ ਬਾਦਲ ਸਾਹਿਬ ਦੀ ਕੋਠੀ ਜਾਂਦੇ ਤੇ ਇੱਥੇ ਵੀ ਸਾਡੇ ਸਮਝ ਲਾ ਹੁਣ ਜਿਵੇਂ ਗੋਬਿੰਦ ਸਿੰਘ ਭਾਈ ਲੌਂਗੋਵਾਲ ਸਾਹਿਬ ਤੇ ਢੀਂਡਸਾ ਪਰਿਵਾਰ ਸੀ ਤੇ ਇਹ ਝੁੰਦ ਇਕਬਾਲ ਸਿੰਘ ਝੁੰਦਾ, ਦੇਖੋ ਕਿਸੇ ਦੇ ਵਿੱਚ ਇਹੋ ਜਿਹਾ ਉਹ ਨਹੀਂ ਵੀ ਸਤਿ ਸ੍ਰੀ ਅਕਾਲ ਨਮਸਤੇ ਨਾ। ਹੁਣ ਦੇ ਤਾਂ ਐਡੇ ਐਡੇ ਕੀਲੇ ਫਸੇ ਪਏ ਨੇ ਹੁਣ ਦੇ ਲੀਡਰਾਂ 'ਚ ਤਾਂ, ਸਰਕਾਰਾਂ ਬਦਲਦੀਆਂ ਨੇ, ਐਡੇ ਐਡੇ ਕਿਸੇ ਨੂੰ ਸਤਿ ਸ੍ਰੀ ਅਕਾਲ ਕਿਸੇ ਨੂੰ ਨਮਸਤੇ ਬੁਲਾ ਕੇ ਰਾਜੀ ਨਹੀਂ। ਬਾਦਲ ਸਾਹਿਬ ਤਾਂ ਬਹੁਤ ਹੀ ਵਧੀਆ ਸਾਡੇ ਮੁੱਖ ਮੰਤਰੀ ਸੀ।
ਇਸ ਤੋਂ ਇਲਾਵਾ ਇੱਕ ਇਹ ਵੀ ਦੇਖਣ ਨੂੰ ਮਿਲਿਆ ਕਿ ਉਹਨਾਂ ਨੂੰ ਮਿਲਣ ਲਈ ਵੀ ਬਹੁਤ ਜੱਦੋ-ਜਹਿਦ ਕਰਨੀ ਪੈਂਦੀ ਹੈ, ਬਹੁਤ ਸਮਾਂ ਲਾਉਣਾ ਪੈਂਦਾ ਉਹਨਾਂ ਨੂੰ ਮਿਲਣ ਲਈ ਵੀ, ਸਿਰਫ ਕਿ ਉਹਨਾਂ ਤੱਕ ਪਹੁੰਚ ਕਰਨ ਲਈ ਕਿਸੇ ਨੇ ਕੋਈ ਕੰਮ ਕਰਾਉਣਾ ਤਾਂ ਉਹ ਬਹੁਤ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਉਹਨਾਂ ਨੂੰ।
ਜਿੱਦਾਂ ਦੀ ਸਾਡੀ ਅਕਾਲੀ ਦਲ ਦੀ ਸਰਕਾਰ ਉਹ ਹੋਈ ਹੈ ਜੀ, ਕੈਪਟਨ ਸਾਹਿਬ ਜਿੱਤ ਗਏ ਤੇ ਸਰਕਾਰ ਬਣ ਗਈ ਸੀ ਕਾਂਗਰਸ ਦੀ, ਕੈਪਟਨ ਸਾਹਿਬ ਨਹੀਂ ਆਏ। ਜਿੱਦਾਂ ਦੀ ਸਰਕਾਰ ਝਾੜੂ ਵਾਲਿਆਂ ਦੀ ਬਣ ਗਈ, ਸਾਡੇ ਜੋਰਾਂ ਸ਼ੋਰਾਂ ਦੇ ਨਾਲ ਸੀਐਮ ਸਾਹਿਬ ਸਾਡੇ ਭਗਵੰਤ ਮਾਨ ਜੀ, ਉਹਨੇ ਨਹੀਂ ਕਿਸੇ ਨੇ ਦਰਸ਼ਨ ਦਿੱਤੇ ਆ ਕੇ। ਬਾਦਲ ਸਾਹਿਬ ਨੇ ਸੰਗਤ ਦਰਸ਼ਨ ਕੀਤਾ, ਲੌਂਗੋਵਾਲ ਸਾਹਿਬ ਦੀ ਜਿਮਨੀ ਚੋਣ ਹੋਈ ਸਾਡੀ, ਪੂਰੀ ਜੋਰਾਂ ਸ਼ੋਰਾਂ ਨਾਲ ਜਿੱਤੇ। ਪਿੰਡ ਪਿੰਡ ਸੰਗਤ ਦਰਸ਼ਨ ਕਰਕੇ ਹਰ ਇੱਕ ਨਾਲ ਸਤਿ ਸ੍ਰੀ ਅਕਾਲ ਨਮਸਤੇ ਝੁਕ ਕੇ ਹੋਈ ਤੇ ਪਿੰਡਾਂ ਦੇ ਵਿੱਚ ਪੈਸਾ ਪਾਇਆ, ਜਿੰਨਾ ਜਿੰਨਾ ਪੈਸਾ ਮੰਗਿਆ ਉਦੋਂ ਦੁੱਗਣਾ ਪੈਸਾ ਪੰਚਾਇਤਾਂ ਨੂੰ ਦਿੱਤਾ ਬਾਦਲ ਸਾਹਿਬ ਨੇ ਵੀ ਕਿਸੇ ਦਾ ਕੰਮ ਨਾ ਰੁਕ ਜੇ। ਫਿਰ ਵਾਰਡ ਵਾਈਜ਼, ਐਵੇਂ ਨਹੀਂ ਵੀ ਵਾਰਡ ਵਾਈਜ਼ ਵੀ ਤਿੰਨ ਤਿੰਨ ਵਾਰਡਾਂ ਦੀ ਇਕੱਠਾ ਸੰਗਤ ਦਰਸ਼ਨ ਕਰ ਦੋ। ਬਾਦਲ ਸਾਹਿਬ ਨੇ ਇਹ ਗੱਲ ਦਾ ਜਵਾਬ ਦਿੱਤਾ ਸੀ ਵੀ ਮੈਂ ਕੱਲੇ ਕੱਲੇ ਵਾਰਡ ਦੇ ਵਿੱਚ ਜਾ ਕੇ ਕੱਲੇ ਕੱਲੇ ਵਾਰਡ ਦੇ ਵਿੱਚ ਲੋਕਾਂ ਦਾ ਧੰਨਵਾਦ ਕਰਾਂ, ਮੇਰੇ ਰੂਬਰੂ ਹੋਵਾਂ ਕੱਲੇ ਕੱਲੇ ਦੇ ਵਿੱਚ ਜਾ ਕੇ ਬੀਬੀਆਂ ਭੈਣਾਂ ਦੇ, ਜੈਂਟਸਾਂ ਦੇ, ਵੀ ਅਸੀਂ ਰੂਬਰੂ ਦਾ ਮਤਲਬ ਇਹ ਸੀ ਵੀ ਸਾਨੂੰ ਵੋਟ ਪਾਈ ਹੈ,
ਕਿ ਉਹਨਾਂ ਦਾ ਵੀ ਹੱਕ ਬਣਦਾ ਕਿ ਅਸੀਂ ਜਿਸ ਹੱਕ ਨਾਲ ਵੋਟ ਉਹਨਾਂ ਨੇ ਸਾਨੂੰ ਪਾਈ ਆ ਤਾਂ ਉਹ ਹੱਕ ਉਹਨਾਂ ਨੂੰ ਮਿਲੇ ਤੇ ਉਵੇਂ ਉਹਨਾਂ ਦੀ ਡਿਵੈਲਪਮੈਂਟ ਹੋਵੇ, ਵਿਕਾਸ ਹੋਵੇ ਪਿੰਡ।
ਉਵੇਂ ਜੀ ਵਿਕਾਸ ਹੋਵੇ। ਇਹੀ ਤਾਂ ਗੱਲ ਆ ਸੋਚਣ ਦੀ। ਬਾਦਲ ਸਾਹਿਬ ਵਰਗਾ ਕੋਈ ਬਣ ਨਹੀਂ ਸਕਦਾ ਮੁੱਖ ਮੰਤਰੀ, ਨਾ ਕੋਈ ਬਣਨਾ। ਆਈ ਜਾਂਦੀਆਂ ਨੇ ਸਰਕਾਰਾਂ, ਜਾਈ ਜਾਂਦੀਆਂ ਨੇ। ਸਾਡੀ ਧੂਰੀ ਦੇ ਜਿੰਨੇ ਬਾਦਲ ਸਾਹਿਬ ਕੰਮ ਕਰ ਗਏ, ਪਹਿਲੇ ਨੰਬਰ ਤੇ ਕੰਮ ਹੋਏ ਨੇ ਸਾਡੇ ਅਕਾਲੀ ਦਲ ਦੇ।
ਸਾਡੇ ਅਸੀਂ ਆਪਦੇ ਹੱਥੀਂ ਘੱਟੋ ਘੱਟ 15 ਤੇ ਇੱਥੇ ਟਿਊਬਵੈੱਲ ਲੱਗੇ ਸ਼ਹਿਰ 'ਚ, ਪਾਣੀ ਕੰਨੀਓ ਦੁਨੀਆ ਤਰਸਦੀ ਸੀ।
ਸਰ ਔਖੀ ਸੀ ਬਹੁਤ।
ਔਖੀ ਬਹੁਤ ਸੀ। ਜਿਹੜਾ ਸਾਡਾ 1 ਨੰਬਰ ਵਾਰਡ ਹੈ, ਉਧਰ ਪਾਣੀ ਦੀ ਇੰਨੀ ਪ੍ਰੋਬਲਮ ਸੀ, ਗਰੀਬ ਜਨਤਾ ਸੀ, ਘਰ ਘਰ ਕਿਸੇ ਕੋਲ ਸਮਰਸੀਬਲ ਨਹੀਂ ਲੱਗ ਸਕਦਾ, ਪਾਣੀ ਨੀਵੇਂ ਚਲੇ ਗਏ।
ਪੈਸੇ ਦੀ ਵੀ ਦਿੱਕਤ ਆਉਂਦੀ ਆਮ ਦੇਖਿਆ ਜਾਵੇ ਗਰੀਬ ਬੰਦੇ ਨੂੰ।
ਪੈਸੇ ਦੀ ਵੀ ਦਿੱਕਤ ਆਉਂਦੀ ਹੈ ਗਰੀਬ ਬੰਦੇ ਨੂੰ, ਜਿਹੜੇ ਦਿਹਾੜੀ ਜੋਤੇ ਵਾਲੇ ਨੇ। ਦੇਖੋ, ਇੱਕ ਵੱਡੀ ਪ੍ਰੋਬਲਮ ਇਹ ਹੈ, ਜਿਵੇਂ ਹੁਣ ਆਰਓ ਨੇ ਜੀ, ਗਰੀਬ ਆਰਓ ਨਹੀਂ ਲਵਾ ਸਕਦਾ। ਸੰਗ ਦਰਸ਼ਨ ਦੇ ਵਿੱਚ ਸਾਡੇ ਬਾਦਲ ਸਾਹਿਬ ਸਾਡੇ ਵੀ ਵਾਰਡ ਦੇ ਵਿੱਚ ਇੱਕ ਟਿਊਬਵੈੱਲ ਲਾ ਕੇ ਗਏ, ਲਵਾਇਆ ਸੀ, ਕਹਿ ਕੇ ਵੀ ਇੱਧਰ ਵੀ ਟਿਊਬਵੈੱਲ ਲਵਾਓ ਜੀ।
ਜਿਹੜਾ ਕਿ ਸਭ ਤੋਂ ਵੱਡੀ ਜ਼ਰੂਰਤ ਸੀਗੀ।
ਸਭ ਤੋਂ ਵੱਡੀ ਜ਼ਰੂਰਤ ਹੈ ਜਿਹੜੇ ਗਰੀਬ ਗੁਰਬੇ ਨੂੰ ਪਾਣੀ ਦੀ। ਦੋ ਬਾਦਲ ਸਾਹਿਬ ਸਾਡੇ ਸੰਗ ਦਰਸ਼ਨ ਦੇ ਵਿੱਚ ਸਾਨੂੰ ਦੋ ਟਰਾਂਸਫਾਰਮ ਮੰਗੇ, ਸਾਨੂੰ ਦੋ ਟਰਾਂਸਫਾਰਮ ਦਿੱਤੇ। ਲਾਈਟ ਦੀ ਪ੍ਰੋਬਲਮ ਆਉਂਦੀ ਸੀ, ਵੱਡੇ ਟਰਾਂਸਫਾਰਮ।